ਕੀ ਨਾਮ ਹੈ ਭਾਜੀ ਤੁਹਾਡਾ ਮਰਨਾ ਚਰਨਜੀਤ ਸਿੰਘ ਕਿਹੜਾ ਪਿੰਡ ਹੈ ਮਾੜੀ ਗੌਰ ਸਿੰਘ ਆ ਜਿਹੜੇ ਨੌਜਵਾਨ ਦੀ ਡੈੱਡ ਬੋਡੀ ਜਿਹੜੀ ਬਰਾਮਦ ਹੋਈ ਆ ਕੀ ਨਾਮ ਹੈ ਇਹਦਾ ਉਹਦਾ ਨਾਮ ਹੈ ਗੁਰਪ੍ਰਤਾਪ ਸਿੰਘ ਅੱਛਾ ਕਿਹੜਾ ਪਿੰਡ ਹੈ ਦਾ ਮਾੜੀ ਗੌਰ ਸਿੰਘ ਕਿੱਥੋਂ ਬਰਾਮਦ ਕਿੱਥੋਂ ਹੋਈ ਲਾਸ਼ ਇਹ ਡਰੇਨ ਦੇ ਉੱਤੇ ਹੋਈ ਆ ਤੇ ਜਿਆਦਾ ਨੱਜ ਹੋ ਗਿਆ ਅੱਛਾ ਕਿੰਨੇ ਕ ਵਜੇ ਦੀ ਘਟਨਾ ਜਦੋਂ ਬਰਾਮਦ ਹੋਈ ਇਹ 11 ਵਜੇ ਨਾਲ ਘਰੋਂ ਚੌਕੇ ਖੜਿਆ ਸੀ 11:30 ਅੱਛਾ ਮੁੜ ਕੇ ਉਹਦੇ ਬਾਅਦ ਵਿੱਚ ਪੁਲਿਸ ਨੇ ਬਹੁਤ ਜ਼ਿਆਦਾ ਕੈਮਰੇ ਪੋਲੇ ਅਸੀਂ ਬਹੁਤ ਜ਼ਿਆਦਾ ਕੈਮਰੇ ਪੋਲੇ ਇਹ ਕੈਮਰੇ ਦੇ ਵਿੱਚ ਵੀ ਨਹੀਂ ਆਇਆ ਤੇ ਅੱਜ ਕਿਦਾਂ ਪਤਾ ਲੱਗਾ ਵੀ ਇੱਥੇ ਇਹ ਮੁੰਡਾ ਅੱਜ ਇਹ ਮੁੰਡੇ ਸਾਰੇ ਫੇਰੇ ਹੀ ਮੁੰਡੇ ਆਂਦੇ ਵੀ ਚਲੋ ਡਰੇ ਨਾਲ ਚੱਲੀਏ ਅਕਰ ਡਰੇ ਤੇ ਵੇਖ ਕੇ ਜਦੋਂ ਇੱਥੇ ਗਾਂਹ ਤੁਰੇ ਆਏ ਤੇ ਅਗਲੇ ਬੰਨਿਆਂ ਆ ਕੇ ਵੇਖੇ ਪਾਣੀ ਦੇ ਵਿੱਚ ਪਿਆ ਹੈ ਤੇ ਕੋਈ ਛੱਡ ਦਾ ਨਿਸ਼ਾਨ ਕੋਈ ਸਰ ਦਾ ਨਿਸ਼ਾਨ ਕੋਈ ਨਹੀਂ ਇੱਕੋ ਦੀ ਅੱਖਾਂ ਦੇ ਵਿੱਚੋਂ ਖੂਨ ਆ ਜੋ ਖੂਨ ਨਿਕਲਦਾ ਤੇ ਇੱਕ ਨੱਕ ਜੋ ਨਿਕਲਦਾ ਹੈ ਅਚੰਕਾ ਕੀ ਆ ਵੀ ਕੋਈ ਕਤਲ ਕੀਤਾ ਗਿਆ ਤਾਂ ਹਾਂਜੀ ਸ਼ੱਕ ਹੈ ਇਹੋ ਹੀ ਕਤਲ ਕੀਤਾ ਗਿਆ ਕੀ ਮੰਗ ਕਰਦੇ ਹੋ ਮੰਗ ਉਹਦੀ ਇਹੋ ਹੀ ਆਈ ਸਪੋਟੀਆਂ ਆਂਦੀਆਂ ਤਿੰਨ ਭੈਣਾਂ ਨੇ ਕੱਲਾ-ਕੱਲਾ ਭਰਾ ਆ ਤੇ ਬਹੁਤ ਜਿਆਦਾ ਉਹਨਾਂ ਨਾਲ ਤੱਕਾ ਆਇਆ ਏ ਤੱਕੇ ਦੇ ਕੋਈ ਨਾ ਕੋਈ ਗੱਲਬਾਤ ਕੀਤੀ ਏ ਕੀ ਨਾਮ ਬੱਬੀ ਤੁਹਾਡਾ ਮੇਰਾ ਕਬਸ ਕਿਹੜਾ ਪਿੰਡ ਆ ਮੜੀ ਘੋਸੈ ਆਈਡੇ ਮੁੰਡੇ ਦੀ 9 ਸਾਲਾ ਦੀ ਜਿਹੜੀ ਡੈੱਡ ਬੋਡੀ ਬਰਾਮਦ ਹੋਈ ਕਿੱਥੋਂ ਬਰਾਮਦ ਹੋਈ ਤੇ ਕੀ ਲੱਗਦਾ ਤੁਹਾਡਾ ਇਹ ਇਹ ਜੀ ਮੇਰਾ ਪੋਤਰਾ ਲਾਦਾ ਇੱਥੇ ਨਲੇ ਦੇ ਵਿੱਚ ਹੋਈ ਇੱਕ ਦਿਨ ਦਾ ਲਾਪਤਾ ਸੀਗਾ ਇਹ ਤੇ ਪਸੂ ਪਸੂ ਆਪਣਾ 11ਵਾਂ ਤੇ ਕੀ ਸ਼ੱਕ ਕੀ ਸੀਗਾ ਕਿਸ ਨੇ ਚੁੱਕਿਆ ਇਹਨੂੰ ਚੁੱਕ ਕੇ ਘੜੇ ਅੱਛਾ ਚੋਕੜਿਆ ਅੱਛਾ ਚੋਕਕੇ ਖੜਿਆ ਕਿਥੋਂ ਪਿੰਡੋਂ ਹੀ ਹਾਂ ਪਿੰਡੋਂ ਮੋਰਸਾ ਮਹਿਤਬਾਦ ਤੇ ਥਾਣੇ ਦਰਖਾਸਤ ਦਿੱਤੀ ਸੀ ਹਾਂਜੀ ਤੇ ਕੀ ਪੁਲਿਸ ਨੇ ਕੀ ਐਸਵਸ਼ਣ ਦਵਾਇਆ ਸੀਗਾ ਪੁਲਿਸ ਨੇ ਉਹ ਆਖਿਆ ਪਤਾ ਪਤਾ ਕਰੋ ਤੇ ਤੁਹਾਨੂੰ ਚੱਕ ਚ ਬੈਧਿਆ ਇਥੇ ਹੂੰ ਤੇ ਉਹਦਾ ਨਾਮ ਉਹ ਤੇ ਫਿਰ ਅੱਜ ਕਿਦਾਂ ਪਤਾ ਲੱਗਾ ਵੀ ਡੈੱਡ ਬੋਡੀ ਇੱਥੇ ਹੈ ਅੱਜ ਇੱਥੇ ਵੇਖਣਾ ਹੈ ਫਿਰ ਦੁਬਾਰੇ ਜੀ ਹੂੰ ਮੁੰਡੇ ਕਲਾਏ ਆ ਅੱਛਾ ਤੇ ਇੱਥੇ ਗਾਂੜ ਕੇ ਵੇਖਾ ਦੇ ਕੀ ਮੰਗ ਕਰਦੇ ਦੇਖ ਲਓ ਜੀ ਇੱਕ ਮਿੰਟ ਜਿਹੜੇ ਜਿਹੜੀ ਡੈੱਡ ਬੋਡੀ ਬਰਾਮਦ ਹੋਈ ਕੋਈ ਚੋਟ ਨਿਚੋੜ ਦੇ ਨਿਸ਼ਾਨ ਕੋਈ ਮਤਲਬ ਕਿ ਕੋਈ ਜ਼ਖਮੀ ਵਗੈ ਉਹ ਕੁਝ ਆਪਣਾ ਹੈ ਵਿਹਾਗੇ ਤਾਲ ਖਾਇਆ ਛੋਟਾ ਨਾਮ ਕੀ ਸੀਗਾ ਗੁਰਪ੍ਰਤਾਪ ਗੁਰਪ੍ਰਤਾਪ ਅੱਛਾ ਕੀ ਮੰਗ ਕਰਦੇ ਜੋ ਜਿਹੜੀ ਨੌਜਵਾਨ ਦੀ ਮੌਤ ਹੋ ਗਈ ਆ ਲੜਕੇ ਦੀ ਮੰਗ ਹੈ ਉਹਨਾਂ ਦੀ ਛੋਟੀਆਂ ਭੈਣਾਂ ਵਿਚਾਰੀਆਂ ਹੁਣ ਉਹਨਾਂ ਨੂੰ ਕੋਈ ਦਿੱਤਾ ਕੋਈ ਸਹਦਾ ਜੇ ਕੱਲਾ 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 ਵੀਰ ਉਹਨਾਂ ਦਾ ਤੇ ਜਿਹੜੇ ਕਾਤਲ ਆ ਉਹਨਾਂ ਦੇ ਖਿਲਾਫ ਕੀ ਕਾਰਵਾਈ ਦੀ ਮੰਗ ਕਰਦੇ ਉਹਨਾਂ ਨੂੰ ਭਾਗ ਉਹਨਾਂ ਦੀ ਸਖਤ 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 ਕਰੋਨਵਾਈ ਕੀਤੀ ਜਾਵੇ ਸਰ ਬੱਚੇ ਦੀ ਡੈੱਡ ਬੋਡੀ ਬਰਾਮਦ ਹੋਈ ਆ ਮੜੀ ਗੌਰ ਸਿੰਘ ਨਹਿਰ ਤੋਂ ਸਰ ਕੀ ਮਾਮਲਾ ਕੀ ਆ ਪੂਰਾ ਸਾਰਾ ਇਹ ਪਰਸੋ ਰੋਜ ਤੋਂ ਨਾ ਜਿਹੜਾ ਇੱਕ ਬੱਚਾ ਆ ਇਹਦੇ ਮਾਪੇ ਤੇ ਲੇਬਰ ਦਾ ਕੰਮ ਕਰਦੇ ਆ ਬਾਹਰ ਕਿਸੇ ਦੇ ਨਾਲ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਤੇ ਮਾਂ ਤਾਂ ਕਵਾੜੀ ਦੀ ਦੁਕਾਨ ਤੇ ਲੱਗੀ ਹੋਈ ਹੈ। ਇਹਦੀ ਭੈਣ ਜਿਹੜੀ ਆ ਉਹ ਦਵਾਈ ਲੈਣ ਗਈ ਆ ਤੇ ਬੱਚਾ ਬਾਹਰ ਬੱਚਿਆਂ ਨਾਲ ਹੀ ਖੇਡਦਾ ਹੈ। 11:00 ਵਜੇ ਦੇ ਕਰੀਬ ਬੱਚਾ ਘਰ ਨਹੀਂ ਆਇਆ ਤੇ ਭੈਣ ਜਿਹੜੀ 12:00 1:00 ਵਜੇ ਆਈ ਆ ਜਦੋਂ ਉਹਨੇ ਕੋਈ ਖਾਣਾ ਪੀਣਾ ਬਣਾਇਆ ਤੇ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਤੇ ਨਹੀਂ ਲੱਭਾ। ਫਿਰ ਉਹਨੇ ਪਿੰਡ ਦੇ ਵਿੱਚ ਪਤਾ ਕੀਤਾ ਤੇ ਈਵਨਿੰਗ ਟਾਈਮ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ ਉਸ ਵੰਦੀ ਜਿਹੜਾ ਥਾਣਾ ਪਿੱਖੀ ਪਿੰਡ ਵਿਖੇ ਜਿਹੜਾ ਨਵਾਲਗ ਬੱਚਾ ਗੁੰਮ ਹੋਣ ਤੇ ਜਿਹੜਾ ਕੇਸ ਰਜਿਸਟਰ ਕੀਤਾ ਗਿਆ ਸੋ ਅੱਜ ਇਹਦੀ ਡੈੱਡ ਬੋਡੀ ਜਿਹੜਾ ਪਿੰਡ ਦੇ ਨਾਲ ਹੀ ਇੱਕ ਜਿਹੜਾ ਗੰਦਾ ਨਾਲਾ ਜਾਂਦਾ ਡ੍ਰੇਨ ਹੈਗੀ ਆ ਉਹਦੇ ਵਿੱਚੋਂ ਬਰਾਮਦ ਹੋਈ ਆ ਸੋ ਡੈੱਡ ਬੋਡੀ ਕਬਜ਼ੇ 'ਚ ਲੈ ਕੇ ਪੋਸਟਮਾਰਟ ਵਾਸਤੇ ਭੇਜ ਦਿੱਤੀ ਗਈ ਇਤਾ ਪੋਸਟਮਾਰਟਮ ਕਰਾ ਕੇ ਕੌਜ਼ ਆਫ ਡੈਥ ਦਾ ਪਤਾ ਕੀਤਾ ਜਾਊਗਾ ਤੇ ਇਹਨੂੰ ਫਰਦਰ ਇਨਵੈਸਟੀਗੇਟ ਕਰਕੇ ਤੇ ਅਕੀ ਦੋਸ਼ੀਆਂ ਤੱਕ ਪਹੁੰਚ ਅਸਰ ਪਰਿਵਾਰ ਦੇ ਕਹਿਣ ਦੇ ਮੁਤਾਬਕ ਜਿਹੜਾ ਆ ਬੱਚਾ ਆ ਉਹਨੂੰ ਚੁੱਕ ਕੇ ਲੈ ਕੇ ਗਿਆ ਹੈ ਕੋਈ ਕੋਈ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਅਜੀਬ ਗੱਲ ਹਨ ਦੋ ਕਿਸਮ ਦੀਆਂ ਜਿਹੜੀਆਂ ਇਨਵੈਸਟੀਗੇਸ਼ਨਸ ਮੌਕੇ ਤੇ ਆਈਆਂ ਸੀ ਕੁਝ ਨੇ ਕਿਹਾ ਸੀ ਸਾਨੂੰ ਜਿਹੜਾ ਮੋਟਰਸਾਈਕਲ ਇੱਕ ਇਹਨਾਂ ਦੇ ਏਰੀਆਜ਼ ਨੂੰ ਘੁੰਮਦਾ ਦੇਖਿਆ ਪਰੰਤੂ ਉਹ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਨੇ ਪਿੰਡ ਨੂੰ ਆਉਣ ਜਾਣ ਵਾਲੇ ਸਾਰੇ ਰਸਤਿਆਂ ਤੇ ਕੁਈ ਇਦਾਂ ਦੀ ਐਵੀਡੈਂਸ ਸਾਨੂੰ ਨਹੀਂ ਮਿਲੀ ਉਦੋਂ ਦੇ ਮੌਕੇ ਦੇ ਹਿਸਾਬ ਨਾਲ ਚਲੋ ਇਹਦੀਆਂ ਜਿਹੜੀਆਂ ਰਿਪੋਰਟਾਂ ਲੱਗੀਆਂ ਹੋਣਾਂ ਸੋ ਇੱਕ ਇਹ ਬੱਚਿਆਂ ਨਾਲ ਖੇਡਦਾ ਸੀ ਦੂਜੇ ਬੱਚਿਆਂ ਨੇ ਦੱਸਿਆ ਵੀ ਆਹ ਫਲਾਣੇ ਬੱਚੇ ਨਾਲ ਖੇਡਦਾ ਏ ਉਹਦੇ ਕੋਲੋਂ ਵੀ ਪੁੱਛਗਿਛ ਕੀਤੀ ਪਰੰਤੂ ਉਹ ਪੁਲਿਸ ਨੂੰ ਵੇਖ ਕੇ ਕੱਲ ਘਬਰਾ ਗਿਆ ਸੋ ਇਹਨੂੰ ਹਰ ਪਹਿਲੂ ਦੇ ਆਧਾਰ ਤੇ ਜਿਹੜਾ ਸੱਚ ਨੂੰ ਸਾਹਮਣੇ ਲਿਆ ਕੇ ਤੇ ਇਹਦੀ ਕਾਰਵਾਈ ਕੀਤੀ ਹੈ दिल्ली क्राइम नेशनल न्यूज़ नजर सफर